बहन कुमारी मायावती जी जिंदाबाद।
जिंदाबाद, जिंदाबाद।
मान्यवर साहब श्री कांशी राम जी अमर है।
अमर है, अमर है।
ਓ ਬਾਈ ਜੀ, ਉਧਰ ਆਇਓ।
सोच ਤੇ
ਪਹਿਰਾ ਦਿਆਂਗੇ ਠੋਕ ਕੇ।
बाबा साहब के सम्मान में
बीएसपी मैदान में।
करीमपुरी साहब संघर्ष करो। विपुल कुमार जी संघर्ष करो।
हम तुम्हारे साथ हैं।
बहन कुमारी मायावती। केंद्रीय गृह मंत्री मुर्दाबाद। मुर्दाबाद, मुर्दाबाद। दलित विरोधी सरकार मुर्दाबाद। मुर्दाबाद, मुर्दाबाद। बहन कुमारी मायावती जी जिंदाबाद। जिंदाबाद। बहन कुमारी मायावती जी जिंदाबाद।
जिंदाबाद, जिंदाबाद।
मान्यवर साहब श्री कांशी राम जी अमर है।
अमर है, अमर है।
ਓ ਬਾਈ ਜੀ, ਉਧਰ ਆਇਓ।
सोच ਤੇ
ਪਹਿਰਾ ਦਿਆਂਗੇ ਠੋਕ ਕੇ।
बाबा साहब के सम्मान में
बीएसपी मैदान में।
करीमपुरी साहब संघर्ष करो। विपुल कुमार जी संघर्ष करो।
हम तुम्हारे साथ हैं।
बहन कुमारी मायावती।
ਪੰਜਾਬ। ਅੱਜ ਅਸੀਂ ਪੂਰੇ ਦੇਸ਼ ਅੰਦਰ ਬਹੁਜਨ ਸਮਾਜ ਪਾਰਟੀ ਮੈਮੋਰੰਡਮ ਡੀਸੀ ਦਫ਼ਤਰਾਂ ਤੇ ਦੇ ਰਹੀ ਆ ਔਰ ਅਮਿਤ ਸ਼ਾਹ ਦੇ ਪੁਤਲੇ ਵੀ ਫੂਕੇ ਆ।
ਜੀ।
ਮੈਂ 20 ਤਰੀਕ ਨੂੰ ਅਮਿਤ ਸ਼ਾਹ ਦਾ ਲੁਧਿਆਣਾ ਬਾਈਪਾਸ ਚੌਂਕ ਕਾਰੇ ਬਾਰੇ ਪੁਤਲਾ ਫੂਕਿਆ। ਉੱਥੇ ਸੈਂਕੜਿਆਂ ਦੀ ਗਿਣਤੀ 'ਚ ਲੋਕ ਇਕੱਠੇ ਹੋਏ।
ਜੀ।
ਹਰ ਇੱਕ ਵਿਅਕਤੀ ਦਾ ਇਹੀ ਦੁੱਖ ਆ, ਜੇ ਦੇਸ਼ ਦਾ ਗ੍ਰਹਿ ਮੰਤਰੀ ਐਡਾ ਨਿਕੰਮਾ ਪਾਗਲ ਆ, ਤੜੀਪਾਰ ਆ, ਈਵੀਐਮ ਨਾਲ ਜਿੱਤ ਕੇ ਐਮਪੀ ਬਣ ਕੇ ਦੇਸ਼ ਦਾ ਗ੍ਰਹਿ ਮੰਤਰੀ ਬਣਿਆ। ਅਸੀਂ ਉਸ ਈਵੀਐਮ ਦਾ ਵੀ ਵਿਰੋਧ ਕਰਦੇ ਹਾਂ, ਦੇਸ਼ ਦੇ ਗ੍ਰਹਿ ਮੰਤਰੀ ਅਮਿਤ ਸ਼ਾਹ ਦਾ ਵੀ ਵਿਰੋਧ ਕਰਦੇ ਹਾਂ। ਇਹਨਾਂ ਨੇ ਦੇਸ਼ ਦੇ ਅੰਦਰ ਸਾਡੇ ਸੰਵਿਧਾਨ ਨੂੰ ਬਦਲਣ ਦੀ ਕੋਸ਼ਿਸ਼ ਕੀਤੀ। ਬਾਬਾ ਸਾਹਿਬ ਦਾ ਬੁੱਤ ਜਿਹੜਾ ਸੰਸਦ ਭਵਨ ਦੇ ਮੂਹਰੇ ਲੱਗਿਆ ਸੀ, ਉਹਨੂੰ ਹਟਾ ਦਿੱਤਾ, ਭਵਨ ਉਸ ਤੋਂ ਦੂਰ ਬਣਾ ਦਿੱਤਾ। ਇਹ ਸਾਰਾ ਕੁਝ ਜਿਹੜਾ ਆਰਐਸਐਸ ਦਾ ਕਲਾਮਾਤ ਆ। ਅਸੀਂ ਇਸ ਆਰਐਸਐਸ ਦੀ ਸਰਕਾਰ ਦਾ, ਇਸ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਦਾ ਵਿਰੋਧ ਕਰਦੇ ਹਾਂ। ਸਾਹਿਬ ਕਾਂਸ਼ੀ ਰਾਮ ਨੇ ਸਾਨੂੰ ਜਿਹੜਾ ਅੰਦੋਲਨ ਦਿੱਤਾ ਸੀ, ਮਿਹਨਤਕਸ਼ ਲੋਕੋ ਇਕੱਠੇ ਹੋ ਜਾਓ, ਇਸ ਦੇਸ਼ ਤੇ ਕਬਜ਼ਾ ਕਰੋ, ਇਹ ਦੇਸ਼ ਤੁਹਾਡਾ ਆ। ਅਸੀਂ ਇੱਥੇ ਦੇ ਆਦੀਵਾਸੀ ਲੋਕ ਇਸ ਦੇਸ਼ ਦੇ ਅੰਦਰ ਭਾਰਤੀ ਜਨਤਾ ਪਾਰਟੀ ਔਰ ਆਰਐਸਐਸ ਦੀ ਸਰਕਾਰ ਦਾ ਇਸੇ ਲਈ ਵਿਰੋਧ ਕਰਦੇ ਸੀ ਵੀ ਬਾਬਾ ਸਾਹਿਬ ਨੇ ਕਿਹਾ ਸੀ, ਜਿਹੜਾ ਸੰਵਿਧਾਨ ਦੁੱਖਾਂ ਤਕਲੀਫਾਂ ਨਾਲ ਬਣਾ ਕੇ ਮੈਂ ਇਹਨਾਂ ਲੋਕਾਂ ਨੂੰ ਦਿੱਤਾ, ਜੇ ਇਹਨੂੰ ਦੇਸ਼ ਨੂੰ ਚਲਾਉਣ ਵਾਲੇ ਲੋਕ ਇਮਾਨਦਾਰ ਹੋਣਗੇ ਤਾਂ ਦੇਸ਼ ਸਵਰਗ ਬਣ ਜਾਵੇਗਾ, ਜੇ ਨਿਕੰਮੇ ਔਰ ਮਾੜੇ ਲੋਕਾਂ ਦੇ ਹੱਥ ਵਿੱਚ ਆ ਗਿਆ, ਦੇਸ਼ ਜਿਹੜਾ ਨਰਕ ਬਣ ਜਾਵੇਗਾ। ਅੱਜ ਉਹੀ ਹੋਇਆ। ਦੇਸ਼ ਦੇ ਅੰਦਰ ਜਿਹੜਾ ਨਾ ਰੁਜ਼ਗਾਰ ਆ, ਨਾ ਪੜ੍ਹਾਈ ਰਹੀ, ਨਾ ਦਵਾਈ ਆ ਲੋਕਾਂ ਨੂੰ ਮਿਲ ਰਹੀ। ਲੋਕ, ਅੱਧ ਤੋਂ ਜ਼ਿਆਦਾ ਲੋਕ ਕੈਂਸਰ ਨਾਲ ਪੀੜਤ ਆ, ਕਾਲੇ ਪੀਲੀਏ ਨਾਲ, ਕਾਲੀਏ ਨਾਲ, ਹੋਰ ਅਨੇਕਾਂ ਹੀ ਜਿਹੜੀਆਂ ਕਿਡਨੀਆਂ ਫੇਲ ਆ ਲੋਕਾਂ ਦੀਆਂ, ਇੰਨਾ ਬੁਰਾ ਹਾਲ ਆ। ਇੱਥੇ ਕੋਈ ਵੀ ਮਹਿਕਮਾ ਆਪਣੀ ਜ਼ਿੰਮੇਵਾਰੀ ਨਹੀਂ ਸੰਭਾਲ ਰਿਹਾ। ਇਸ ਕਰਕੇ ਸੰਵਿਧਾਨ ਦੇ ਸਨਮਾਨ ਮੇਂ ਬੀਐਸਪੀ ਮੈਦਾਨ ਮੇਂ। ਇੰਨਾ ਹੀ ਕਹਿੰਦਾ ਹੋਇਆ, ਜੈ ਭੀਮ, ਜੈ।
ਸੇਵਕ ਅੰਬੇਡਕਰ ਨਵਯੁਵਕ ਦਲ ਭਾਰਤ। ਅੱਜ ਬਾਬਾ ਸਾਹਿਬ ਅੰਬੇਡਕਰ ਨੂੰ ਪਿਛਲੇ ਦਿਨੀ ਦੇਸ਼ ਦਾ ਜਿਹੜਾ ਗ੍ਰਹਿ ਮੰਤਰੀ ਹੈ ਮਾਨਯੋਗ ਅਮਿਤ ਸ਼ਾਹ ਜੀ, ਮੈਂ ਕਿਉਂਕਿ ਸ਼ਬਦਾਵਲੀ ਉਹ ਨਹੀਂ ਕਹਿਣਾ ਚਾਹੁੰਦਾ ਜਿਹੜਾ ਉਹਨਾਂ ਦੇ ਲਈ ਹੱਕ ਬਣਦਾ ਹੈ ਨਾ, ਕਿਉਂਕਿ ਮੈਂ ਸੰਵਿਧਾਨ ਦੇ ਵਿੱਚ ਰਹਿਣ ਵਾਲਾ ਬੰਦਾ, ਉਹ ਸੰਵਿਧਾਨ ਨੂੰ ਮੰਨਣ ਵਾਲਾ, ਬਾਬਾ ਸਾਹਿਬ ਨੂੰ ਮੰਨਣ ਵਾਲਾ। ਉਹ ਕਹਿ ਰਿਹਾ ਕਿ ਬਾਬਾ ਸਾਹਿਬ ਅੰਬੇਡਕਰ, ਅੰਬੇਡਕਰ, ਅੰਬੇਡਕਰ ਜਿਹੜਾ ਕਹਿ ਰਹੇ ਨੇ, ਇੰਨਾ ਕੁ ਜੇ ਰੱਬ ਦਾ ਨਾਂ ਲੈਂਦੇ ਤਾਂ ਸੱਤ ਜਨਮਾਂ 'ਚ ਸਵਰਗ ਪ੍ਰਾਪਤ ਕਰ ਲੈਂਦੇ। ਮੈਂ ਇਹ ਕਹਿ ਸਕਦਾ, ਉਹਦੇ ਵਾਸਤੇ ਰੱਬ ਹੋ ਸਕਦਾ ਉਹਦੇ ਨਾਨੇ ਆਏ ਹੋਣ, ਉਹਦੇ ਤਾਤੇ ਦਾ, ਉਹਨਾਂ ਦਾ ਤਾਇਆ, ਉਹਨਾਂ ਦਾ ਦਾਦਾ, ਹੋਰ ਕੋਈ ਆ ਕੇ ਦੱਸਿਆ ਹੋਵੇ, ਪਰ ਮੇਰੇ ਪਰਿਵਾਰ ਦੇ ਵਿੱਚੋਂ ਮੇਰਾ ਨਾਨਾ ਗਿਆ, ਮੇਰਾ ਮਾਮਾ ਮਰ ਗਿਆ, ਮੇਰਾ ਹੋਰ ਬੜੇ ਪਾਪਾ ਮਰ ਗਏ, ਮੇਰੇ ਡੈਡੀ ਚਲੇ ਗਏ, ਮੇਰੀ ਮੰਮੀ ਚਲੀ ਗਈ। ਅੱਜ ਤੱਕ ਮੈਨੂੰ ਵਾਪਸ ਆ ਕੇ ਕਿਸੇ ਨੇ ਦੱਸਿਆ ਕਿ ਉੱਥੇ ਸਵਰਗ ਹੈ। ਪਰ ਇੱਥੇ ਬਾਬਾ ਸਾਹਿਬ ਅੰਬੇਡਕਰ ਨੇ ਸਾਨੂੰ ਸਵਰਗ ਬਣਾਤਾ, ਕਿਉਂਕਿ ਜਿਨ੍ਹਾਂ ਦੇ ਗਲੇ 'ਚ ਹੰਡੀ ਸੀ, ਉਹਦੇ ਤੇ ਥੁੱਕਿਆ ਕਰਦੇ ਸੀ, ਹੁਣ ਉਹ ਆਜ਼ਾਦ ਹੋ ਕੇ ਥੁੱਕਦੇ ਆ। ਜਿਨ੍ਹਾਂ ਦੇ ਪਿੱਛੇ ਝਾੜੂ ਲੱਗਾ ਸੀ, ਉਹ ਆਜ਼ਾਦੀ ਨਾਲ ਚੱਲਦੇ ਆ। ਜਿਨ੍ਹਾਂ ਦੇ ਆ ਪਰਛਾਵੇਂ ਨਾਲ ਟਚੇਬਲ ਅਨਟਚੇਬਿਲਟੀ ਸੀ, ਜਿਹੜਾ ਮਤਲਬ ਰਸਤੇ ਤੇ ਚੱਲ ਨਹੀਂ ਸਕਦਾ ਸੀ, ਜਦੋਂ ਸੂਰਜ ਸਿੱਧਾ ਹੁੰਦਾ ਸੀ ਚੱਲਦਾ ਸੀ, ਉਹ ਅੱਜ ਆਜ਼ਾਦੀ ਨਾਲ ਚੱਲ ਸਕਦਾ। ਔਰ ਇਹੀ ਨਹੀਂ, ਭਾਰਤ ਦੇ ਵਿੱਚ ਬਾਬਾ ਸਾਹਿਬ ਅੰਬੇਡਕਰ ਅੰਬੇਡਕਰ ਨਹੀਂ ਕਿਹਾ ਜਾਂਦਾ, ਵਰਲਡ ਦੇ ਵਿੱਚ ਜੇ ਸੰਸਾਰ ਦੀ ਗੱਲ ਕਰੀਏ, ਵਿਸ਼ਵ ਦੇ ਵਿੱਚ ਬਾਬਾ ਸਾਹਿਬ ਅੰਬੇਡਕਰ ਨੂੰ ਵਿਸ਼ਵ ਪਟਲ ਤੇ ਪਹਿਲੇ ਨੰਬਰ ਤੇ ਰੱਖਿਆ ਜਾਂਦਾ। ਭੁੱਲਦੇ ਆ ਕਿ ਆ ਅਮਿਤ ਸ਼ਾਹ ਜੀ, ਤੁਹਾਨੂੰ ਹੋ ਸਕਦਾ ਅਮਿਤ ਸ਼ਾਹ ਨੂੰ 90 ਦਿਨ ਜੇਲ੍ਹ 'ਚ ਰੱਖਿਆ ਸੀ ਇਸੇ ਸੰਵਿਧਾਨ ਨੇ, ਬਾਬਾ ਸਾਹਿਬ ਨੇ, ਉਹਨੂੰ ਤਕਲੀਫ ਹੋਈ ਹੋਵੇ, ਇਹਨੂੰ ਤੜੀ ਪਾਰ ਕੀਤਾ ਸੀ, ਇਸ ਕਰਕੇ ਤਕਲੀਫ ਹੋਈ ਹੋਵੇ। ਇਹ ਗੰਜੇ, ਹੁਣ ਮੈਂ ਉਹ ਭਾਸ਼ਾ ਵਰਤ ਰਿਹਾ ਕਿ ਤੇਰੀ ਜੇ ਮੇਰੇ ਸਮਾਜ ਦੇ ਲੋਕ ਕਹਿੰਦੇ ਨਾ, ਮੇਰੇ ਸਾਥੀ ਚੋਰਾਂ ਦੇ ਨਾਲ ਜੇ ਰਲ ਗਏ, ਚੋਰਾਂ ਦੇ ਨਾਲ ਨਾ ਰਲੇ ਹੋਣ। कई बार जो मेरा दोस्त है दुश्मन के साथ फंस जाता है चाल में, और कई बार मकड़ी भी फंस जाती है अपने जाल में। इसलिए हमारे समाज के लोग वो 131 बैठे हैं, बाबा साहब को जो मानने, बाबा साहब को खा रहे हैं, पी रहे हैं, पैर के नाखून से लेके सिर के बाल तक बाबा साहब के कर्जाई हैं और ईमानदारी से कहीं ना कहीं लोकसभा में, राज्यसभा में और विधानसभा में जो जाने के काम करने वाले बेईमान लोग, जो अगर आज बाबा साहब अंबेडकर के जो पैरों की जूती के बराबर नहीं है, हो सकता है तेरा भगवान कोई और हो, लेकिन हमारा भगवान बाबा साहब अंबेडकर है। बाबा, हम मांग करते हैं कि ऐसे लोगों को तो राज्यसभा में छोड़ो, विधानसभा, किसी भी पालिका में जहां हमारे कानून बनते हों, वहां जाने का अधिकार ही नहीं है, उसको हक ही नहीं है। और अगर ऐसा चला गया है तो मेरे समाज के जिंदा जमीर जागने वाले लोगों से मैं कहना चाहता हूं कि ऐसे लोगों को अगर वो नहीं, हमारे बाबा साहब अंबेडकर कहा करते, साहब कांशीराम कहा करते, "Political power is a master key." ठीक है, तुमने उनको दे रखा है, जिसकी बदौलत इतनी आवाज़ आ रही है। शायद ये जो टमटमाता हुआ तेरा चांद जैसा चेहरा और चांद जैसा ये जो टकले, अगर ये सुधार नहीं आता है, मेरे समाज के लोग, मैं ये नहीं कहता हूँ, मैं आपको कहना चाहता हूँ, आपके माध्यम से कहना चाहता हूँ, किसी मतलब कहीं हमारे लोग कहते हैं कि कहीं ये बाइट चला देंगे तो हमारे ऊपर मुकदमा ना हो जाए, ये कहीं उनकी भावनाओं से ठेस ना पहुंच जाए। मैं कहता हूँ काटिएगा नहीं, मैं फख्र महसूस करूंगा अगर बाबा साहब अंबेडकर के लिए, उस महापुरुष के लिए, उस रहबर के लिए, भगवान के लिए मुझे जेल भी जाना पड़े। ऐसे टकलों को मैं कहता हूँ, आज कई बार मुसलमानों से सुनने में आता है 15 मिनट की छोड़ दो, 2 घंटे के लिए छोड़ दो। ऐसे अगर बाबा साहब को बोलता रहा, ऐसे समाज के लिए अंबेडकरवाद अब इतना हावी होने वाला है कि ऐसे टकलों को रोड पर चलना मुश्किल हो जाएगा। अपने आइडो साइडो अगल बगल में जो तेरे कहीं ना कहीं सुरक्षा कर्मी हैं, अगर अंबेडकर के नाम पे बोलता रहा तो ये भी साथ काम आने वाले नहीं। तो ये सबक सिखाएंगे। सड़कों से लेकर के संसद तक पहुंचने का काम जो बाबा साहब अंबेडकर ने वोट का अधिकार दिया था, अगर इन लोगों ने सही ढंग से प्रयोग कर दिया तो टकले का दो चार बाल है वो भी खत्म हो जाएगा।
अगर वो कार्रवाई की मांग कर
अगर डीसी साहब के माध्यम से जो आज राष्ट्रपति प्रधानमंत्री को ज्ञापन गया है, इसको गंभीरता से लेते हुए अगर अगली कार्रवाई नहीं करी हो तो देश में अंबेडकरी लोग सड़कों तक आएंगे, देश में अराजकता फैलेगी और ये अराजकता फैलेगी तो इसके सारे जिम्मेदार वो टकला गृह मंत्री और देश का प्रधानमंत्री होगा। जय भीम, जय भारत।